ਦੋ ਹਜ਼ਾਰ ਸਤਾਈ ਦੇ ਵਿੱਚ MP ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਦੇ ਮੁੱਖ ਮੰਤਰੀ ਹੋਣਗੇ। ਸਰਕਾਰ ਨੂੰ ਇਸ ਚੀਜ਼ ਦਾ ਜਾਇਜ਼ਾ ਹੋ ਗਿਆ ਸੀ ਵੀ ਅੱਜ ਇੱਕ ਸੋਸ਼ਲ ਕੰਮ ਕਰ ਰਹੇ ਨੇ, ਕੱਲ੍ਹ ਨੂੰ ਇਹ ਪੋਲਿਟਿਕਸ ਚ ਆਉਣਗੇ।
ਕੀ ਪਹਿਲਾਂ ਹੀ ਟੀਚਾ ਪੋਲਿਟਿਕਸ ਵਿੱਚ ਆਉਣ ਦਾ ਸੀ?
ਉਹਨਾਂ ਨੇ ਐਨ ਐਸ ਏ ਲਾ ਦਿੱਤੀ।
ਇੱਕ ਪਾਸੇ ਤਾਂ ਉਹ MP ਨੇ, ਦੂਸਰੇ ਪਾਸੇ ਉਹਨਾਂ ਨੂੰ ਵੀ CM ਕੈਂਡੀਡੇਟ ਐਲਾਨੋਗੇ। ਅੰਮ੍ਰਿਤਪਾਲ ਸਿੰਘ MP ਬਣ ਗਏ, ਉਹਨਾਂ ਦੇ ਫਾਦਰ ਸਾਹਿਬ ਨੂੰ ਪ੍ਰਧਾਨ ਬਣਾਤਾ, ਹੋਰ ਕੋਈ ਬੰਦਾ ਨਹੀਂ ਸੀ ਲੱਭਿਆ। ਸੈਪਰੇਟ ਹੋਣ ਦੀਆਂ ਗੱਲਾਂ ਕਰਦੇ ਹੋ, ਅੰਮ੍ਰਿਤਪਾਲ ਸਿੰਘ ਸੈਪਰੇਟ ਸੋਚ ਦੇ ਧਾਰਨੀ ਸੀ। ਕਹਿੰਦੇ ਹੁਣ ਜੇਲ੍ਹ ਦੇ ਵਿੱਚ ਬੈਠੇ ਨੇ, ਫ੍ਰੀ ਪੋਜੀਸ਼ਨ ਹੋ ਗਈ।
ਸੈਪਰੇਟ ਉਦੋਂ ਹੁੰਦਾ ਬੰਦਾ ਜਦੋਂ ਤੰਗ ਪਰੇਸ਼ਾਨ ਹੁੰਦਾ, ਜ਼ੁਲਮ ਹੁੰਦਾ ਹੈ। ਨਹੀਂ ਅਸੀਂ
ਕਹਿੰਦੇ ਉਹਨਾਂ ਕੋਲ ਫੋਨ ਸੀ ਜੇਲ੍ਹ ਦੇ ਵਿੱਚ, ਉੱਥੇ ਕਾਰਵਾਈ ਹੋਈ।
ਫੋਨ ਉਹਨਾਂ ਤੇ ਪਾਇਆ ਗਿਆ ਸੀ ਨਪੇਨ ਦਾਸ ਤੇ, ਸਾਡੇ ਬੰਦਿਆਂ ਤੇ ਫੋਨ ਨਹੀਂ ਸੀ, ਸਾਡੇ ਬੰਦਿਆਂ ਤੇ ਸੀ।
ਬੀਬੀ ਖਾਲੜਾ ਵਾਰ-ਵਾਰ ਇਸ ਗੱਲ ਨੂੰ ਡਿਨਾਈ ਕਰਦੇ ਨੇ, ਉਹਨਾਂ ਨਾਲ ਗੱਲਬਾਤ ਹੋਈ ਕੋਈ, ਕਿਉਂ ਨਹੀਂ ਚੋਣਾਂ ਲੜ ਰਹੇ? ਜਾਂ ਤੁਹਾਡੀ ਪਾਰਟੀ ਦੇ ਵਿੱਚ ਨੇ ਸਰਬਜੀਤ ਸਿੰਘ ਖਾਲਸਾ, ਉਹਨਾਂ ਦੇ ਭੈਣ ਜੀ ਆਜ਼ਾਦ ਚੋਣ ਲੜ ਰਹੇ ਨੇ,
ਮੈਂ ਤਾਂ ਆਪ ਚਾਹੁੰਦਾ ਹੈ ਵੀ ਪਰਿਵਾਰਵਾਦ ਜਿਹੜਾ ਹੈਗਾ ਇਸ ਨੂੰ ਡਿਸਕਰੇਜ ਕਰਨਾ ਚਾਹੀਦਾ, ਪਰਿਵਾਰਵਾਦ ਹੋਣਾ ਨਹੀਂ ਚਾਹੀਦਾ।
ਉਸ ਚੀਜ਼ ਨਾਲ ਕਿਵੇਂ ਨਜਿੱਠੋਗੇ ਜਿਹੜੀ ਮਨੀ ਮਸਲ ਪਾਵਰ ਆ?